ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਈ ਵੇਲੇ ਸਾਡੇ ਮਨ ਦੇ ਵਿੱਚ ਇਹ ਸ਼ੰਕਾ ਆ ਜਾਂਦੀ ਹੈ ਕਿ ਸਾਨੂੰ ਰੋਜ਼ ਨਿਤਨੇਮ ਕਿਉਂ ਕਰਨਾ ਚਾਹੀਦਾ, ਕਿ ਰੋਜ਼ ਸਾਨੂੰ ਪਾਠ ਕਿਉਂ ਕਰਨਾ ਚਾਹੀਦਾ। ਕਈ ਬੰਦੇ ਇੱਦਾਂ ਦੇ ਹੁੰਦੇ ਨੇ ਕਿ ਜਿਹੜੇ ਸਵਾਲ ਕਰਦੇ ਨੇ ਕਿ ਸਾਨੂੰ ਰੋਜ਼ ਪਾਠ ਕਿਉਂ ਕਰਨਾ ਚਾਹੀਦਾ, ਤੇ ਉਹਨਾਂ ਨੂੰ ਮੈਂ ਦੱਸ ਦਿਆਂ ਕਿ ਰੋਜ਼ ਪਾਠ ਕਿਉਂ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਤੁਸੀਂ ਵੀ ਨੋਟਿਸ ਕੀਤਾ ਹੋਣਾ ਹੈ ਕਿ ਜਦੋਂ ਅਸੀਂ ਪਾਠ ਕਰਦੇ ਹਾਂ ਤੇ ਕਈ ਵਾਰੀ ਇੱਦਾਂ ਹੁੰਦਾ ਹੈ ਕਿ ਸਾਡਾ ਮਨ ਨਹੀਂ ਟਿਕਦਾ, ਸਾਡਾ ਮਨ ਨਹੀਂ ਲੱਗਦਾ। ਕਿ ਅਸੀਂ ਜੇ ਰੋਜ਼ ਪਾਠ ਕਰਾਂਗੇ ਤੇ ਸਾਧ ਸੰਗਤ ਜੀ, ਇੱਕ ਦਿਨ ਤਾਂ ਇੱਦਾਂ ਦਾ ਆਏਗਾ ਜ਼ਰੂਰ ਕਿ ਜਦੋਂ ਸਾਡਾ ਮਨ ਟਿਕੇਗਾ। ਸਾਧ ਸੰਗਤ ਜੀ, ਇੱਕ ਹੋਰ ਗੱਲ ਹੈ ਕਿ ਬਾਣੀ ਨੂੰ ਇਕੱਲੀ ਪੜ੍ਹੋ ਨਾ, ਬਾਣੀ ਨੂੰ ਸਮਝੋ ਵੀ, ਬਾਣੀ ਨੂੰ ਵਿਚਾਰੋ ਵੀ ਕਿ ਬਾਣੀ ਸਾਨੂੰ ਕੀ ਦੱਸ ਰਹੀ ਹੈ, ਕਿ ਬਾਣੀ ਨੇ ਸਾਨੂੰ ਕਿਵੇਂ ਜੀਣ ਲਈ ਕਿਹਾ ਹੈ ਤੇ ਆਪਾਂ ਕਿਵੇਂ ਜੀ ਰਹੇ ਹਾਂ। ਇਸ ਲਈ ਸਾਧ ਸੰਗਤ ਜੀ, ਬਾਣੀ ਨੂੰ ਪੜ੍ਹੋ ਨਾ, ਬਾਣੀ ਨੂੰ ਵਿਚਾਰੋ ਵੀ। ਜੇ ਅਸੀਂ ਬਾਣੀ ਨੂੰ ਵਿਚਾਰਾਂਗੇ ਤੇ ਸਾਨੂੰ ਪਤਾ ਲੱਗੇਗਾ ਕਿ ਅਸੀਂ ਗਲਤ ਜੀਵਨ ਜੀ ਰਹੇ ਹਾਂ। ਜਿੱਦਾਂ ਸਾਨੂੰ ਗੁਰੂ ਨੇ ਹੁਕਮ ਦਿੱਤਾ ਸੀ, ਅਸੀਂ ਉੱਦਾਂ ਜੀਵਨ ਨਹੀਂ ਜੀ ਰਹੇ। ਗੁਰੂ ਜੀ ਨੇ ਕਿਹਾ ਸੀ, ਅਸੰਖ ਨਿੰਦਕ ਸਿਰ ਕਰੇ ਭਾਰ, ਤੇ ਅਸੀਂ ਰੋਜ਼ ਹੀ ਨਿੰਦਿਆ ਕਰਦੇ ਰਹਿੰਦੇ ਹਾਂ, ਚੁਗਲੀ ਕਰਦੇ ਰਹਿੰਦੇ ਹਾਂ। ਸਾਨੂੰ ਕਦੀ ਵੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ, ਪਰ ਇਹ ਸਾਡੀ ਆਦਤ ਹੀ ਬਣ ਗਈ ਹੈ ਕਿ ਅਸੀਂ ਦੂਜਿਆਂ ਦੀ ਨਿੰਦਿਆ ਚੁਗਲੀ ਕਰਨੀ ਕਰਨੀ ਹੈ। ਇਸ ਲਈ ਸਾਧ ਸੰਗਤ ਜੀ, ਸਾਨੂੰ ਰੋਜ਼ ਹੀ ਗੁਰਬਾਣੀ ਪੜ੍ਹਨੀ ਚਾਹੀਦੀ ਹੈ ਤਾਂ ਕਿ ਅਸੀਂ ਆਪਣੇ ਮਨ ਨੂੰ ਸਮਝਾ ਸਕੀਏ ਕਿ ਸਾਡੇ ਗੁਰੂ ਨੇ ਕੀ ਉਪਦੇਸ਼ ਦਿੱਤੇ ਹੈ, ਕੀ ਹੁਕਮ ਦਿੱਤੇ ਆ, ਕਿ ਅਸੀਂ ਕਿਵੇਂ ਜੀਵਨ ਨੂੰ ਜਿਉਣਾ ਹੈ। ਇਸ ਲਈ ਪਿਆਰਿਓ, ਗੁਰਬਾਣੀ ਨੂੰ ਰੋਜ਼ ਪੜ੍ਹਿਆ ਕਰੋ। ਕਹਿੰਦੇ ਗੁਰਬਾਣੀ ਜਿੰਨੀ ਪੜ੍ਹਾਂਗੇ ਉਨਾ ਹੀ ਸਾਨੂੰ ਸੋਝੀ ਆਏਗੀ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਵੀ ਉੱਠਿਆ ਕਰੋ। ਅੰਮ੍ਰਿਤ ਵੇਲੇ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਉਦੋਂ ਆਪਣੇ ਆਪ ਮਨ ਟਿਕ ਜਾਂਦਾ, ਕਿਉਂਕਿ ਉਸ ਵੇਲੇ ਸਾਰੇ ਪਾਸੇ ਸ਼ਾਂਤੀ ਹੁੰਦੀ ਹੈ। ਸਾਰੇ ਪਾਸੇ ਸ਼ਾਂਤੀ ਹੋਣ ਕਰਕੇ ਸਾਡੇ ਮਨ ਟਿਕਣ ਦੀ ਸੰਭਾਵਨਾ ਵੱਧ ਜਾਂਦੀ ਹੈ, ਸਾਡਾ ਮਨ ਟਿਕ ਜਾਂਦਾ ਕਈ ਵਾਰੀ। ਇਸ ਲਈ ਸਾਧ ਸੰਗਤ ਜੀ, ਗੁਰੂ ਜੀ ਕਹਿੰਦੇ ਨੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਕਿ ਅੰਮ੍ਰਿਤ ਵੇਲੇ ਨੂੰ ਸੰਭਾਲੋ ਤਾਂ ਕਿ ਜੋ ਸਾਡਾ ਮਨ ਟਿਕ ਸਕੇ। ਤੁਸੀਂ ਸਾਧ ਸੰਗਤ ਜੀ ਨੋਟਿਸ ਕੀਤਾ ਹੋਏਗਾ, ਜੇ ਸਾਡਾ ਸਵੇਰ ਦਾ ਦਿਨ ਚੰਗਾ ਜਾਂਦਾ ਹੈ ਤੇ ਸਾਡਾ ਪੂਰਾ ਦਿਨ ਹੀ ਚੰਗਾ ਜਾਂਦਾ ਹੈ। ਜੇ ਬਾਏ ਚਾਂਸ ਸਾਡਾ ਸਵੇਰ ਦਾ ਦਿਨ ਹੀ ਖਰਾਬ ਜਾਏਗਾ ਤੇ ਸਾਡਾ ਪੂਰਾ ਦਿਨ ਹੀ ਖਰਾਬ ਚੱਲ ਜਾਂਦਾ ਹੈ। ਇਸ ਲਈ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਨੂੰ ਸੰਭਾਲ ਕੇ ਪਹਿਲਾਂ ਆਪਣੇ ਮਨ ਨੂੰ ਧੋਵੋ, ਆਪਣੇ ਮਨ ਨੂੰ ਸਾਫ਼ ਕਰੋ। ਉਹ ਮਨ ਕਿਵੇਂ ਸਾਫ਼ ਹੋਏਗਾ? ਬਾਣੀ ਪੜ੍ਹ ਕੇ ਸਾਫ਼ ਹੋਏਗਾ, ਗੁਰਬਾਣੀ ਨੂੰ ਜਾਪ ਕਰਕੇ ਸਾਫ਼ ਹੋਏਗਾ। ਇਸ ਲਈ ਸਾਧ ਸੰਗਤ ਜੀ, ਰੋਜ਼ ਗੁਰਬਾਣੀ ਪੜ੍ਹੋ, ਰੋਜ਼ ਨਿਤਨੇਮ ਕਰੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।